ਸਤਿ ਸ਼੍ਰੀ ਅਕਾਲ ਦੋਸਤੋ, ਇਹ ਫਲ ਖਾਣ ਦੇ ਨਾਲ ਤੁਹਾਡੀ ਸਕਿਨ ਟਾਈਟ ਅਤੇ ਚਿਹਰੇ ਤੇ ਲਾਲਗੀ ਆ ਜਾਵੇਗੀ। ਗਰਮੀ ਵਿੱਚ ਸਾਡੀ ਸਕਿਨ ਨੂੰ ਅਤੇ ਚਿਹਰੇ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆ ਜਾਂਦੀਆਂ ਹਨ। ਇਹ ਫਲ ਖਾਣ ਦੇ ਨਾਲ ਸਾਡੀ ਸਿਹਤ ਅਤੇ ਚਿਹਰਾ ਹਮੇਸ਼ਾ ਸੁੰਦਰ ਰਹੇਗਾ। ਫਲ ਦਾ ਨਾਮ ਹੈ ਸੇਬ। ਨੰਬਰ 1, ਸੇਬ ਖਾਣ ਦੇ ਨਾਲ ਆਪਣੇ ਸਰੀਰ ਦੀ ਅਤੇ ਚਿਹਰੇ ਦੀ ਬਹੁਤ ਚਮਕ ਰਹਿੰਦੀ ਹੈ। ਆਪਣੇ ਸਰੀਰ ਨੂੰ ਫਿੱਟ ਰੱਖਦਾ ਹੈ ਅਤੇ ਚਿਹਰੇ ਤੇ ਬਹੁਤ ਨਿਖਾਰ ਆਉਂਦਾ ਹੈ। ਸੇਬ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਹੁੰਦੀ ਹੈ। ਜੇਕਰ ਅਸੀਂ ਇੱਕ ਸੇਬ ਰੋਜ਼ ਖਾਂਦੇ ਹਾਂ ਤਾਂ ਅਸੀਂ ਕਈਆਂ ਬਿਮਾਰੀਆਂ ਤੋਂ ਦੂਰ ਰਹਾਂਗੇ। ਡਾਕਟਰ ਵੀ ਆਪਾਂ ਨੂੰ ਇਹ ਸਲਾਹ ਦਿੰਦੇ ਹਨ ਕਿ ਹਰ ਰੋਜ਼ ਇੱਕ ਸੇਬ ਖਾਣਾ ਚਾਹੀਦਾ ਹੈ। ਆਪਣੇ ਚਿਹਰੇ ਦੀ ਸੁੰਦਰਤਾ ਬਣੀ ਰਹਿੰਦੀ ਹੈ। ਨੰਬਰ 2, ਸੇਬ ਸਾਡੀ ਵੱਧਦੀ ਉਮਰ ਨੂੰ ਕਮ ਕਰਦਾ ਹੈ। ਸੇਬ ਦੇ ਵਿੱਚ ਐਂਟੀਆਕਸੀਡੈਂਟ ਅਤੇ ਫ੍ਰੀ ਰੈਡੀਕਲਸ ਹੋਣ ਵਾਲੇ ਨੁਕਸਾਨ ਤੋਂ ਬਚਾਉਂਦੇ ਹਨ। ਇਸ ਲਈ ਸਾਨੂੰ ਆਪਣੇ ਡਾਈਟ ਵਿੱਚ ਇੱਕ ਸੇਬ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 3, ਸੇਬ ਖਾਣ ਦੇ ਨਾਲ ਤੁਹਾਡੇ ਚਿਹਰੇ ਤੋਂ ਮੋਹਕੇ ਵੀ ਦੂਰ ਹੁੰਦੇ ਹਨ। ਸੇਬ ਵਿੱਚ ਬਹੁਤ ਸਾਰੇ ਕੁਦਰਤੀ ਤੱਤ ਹੁੰਦੇ ਹਨ। ਮੋਹਕੇ, ਕਿੱਲ, ਛਾਈਆਂ, ਦਾਗ ਅਤੇ ਝੁਰੜੀਆਂ ਵੀ ਦੂਰ ਹੁੰਦੀਆਂ ਹਨ। ਆਪਣੇ ਸਰੀਰ ਦੇ ਲਈ ਬਹੁਤ ਲਾਭਦਾਇਕ ਹੈ। ਨੰਬਰ 4, ਸੇਬ ਖਾਣ ਦੇ ਨਾਲ ਸਾਡੀ ਸਕਿਨ ਟਾਈਟ ਅਤੇ ਮੁਲਾਇਮ ਰਹਿੰਦੀ ਹੈ। ਹਮੇਸ਼ਾ ਵਾਸਤੇ ਜਵਾਨ ਰਹਿੰਦੇ ਹਾਂ। ਹਰ ਰੋਜ਼ ਸਾਨੂੰ ਸੇਬ ਖਾਣਾ ਚਾਹੀਦਾ ਹੈ। ਸੇਬ ਆਪਣੀ ਸਕਿਨ ਨੂੰ ਵੀ ਟਾਈਟ ਰੱਖਦਾ ਹੈ ਅਤੇ ਬਹੁਤ ਸਾਰੇ ਫਾਇਦੇ ਹੁੰਦੇ ਹਨ। ਨੰਬਰ 5, ਸੇਬ ਆਪਣੇ ਵਾਲਾਂ ਵਾਸਤੇ ਵੀ ਬਹੁਤ ਵਧੀਆ ਫਲ ਹੈ। ਜਿਵੇਂ ਕਿ ਆਪਣੇ ਦੋ ਮੂੰਹੇ ਵਾਲ ਜਾਂ ਝੜਦੇ ਆ, ਉਹਨਾਂ ਨੂੰ ਵੀ ਰੋਕਦਾ ਹੈ। ਸੇਬ ਦੀ ਛਿੱਲੜ ਵੀ ਆਪਣੇ ਵਾਲਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਆਪਣੇ ਵਾਲ ਸਿਲਕੀ ਰਹਿੰਦੇ ਹਨ। ਨੰਬਰ 6, ਸਵੇਰ ਦੇ ਵੇਲੇ ਸੇਬ ਖਾਣ ਦੇ ਬਹੁਤ ਫਾਇਦੇ ਹਨ। ਤੁਸੀਂ ਸੇਬ ਦਾ ਜੂਸ ਬਣਾ ਕੇ ਵੀ ਪੀ ਸਕਦੇ ਹੋ ਜਾਂ ਦੁੱਧ ਵਿੱਚ ਮਿਕਸ ਕਰਕੇ ਵੀ ਪੀ ਸਕਦੇ ਹੋ। ਸੇਬ ਦੀਆਂ 2-4 ਫਾੜੀਆਂ ਕੱਟ ਕੇ ਉੱਪਰ ਸ਼ਹਿਦ ਲਗਾ ਕੇ ਇੱਕ ਫੇਸ ਪੈਕ ਵੀ ਬਣਾ ਸਕਦੇ ਹੋ। ਆਪਾਂ ਜਦੋਂ ਵੀ ਚਿਹਰੇ ਤੇ ਮਸਾਜ ਕਰਨੀ ਹੈ ਤਾਂ ਹੌਲੀ-ਹੌਲੀ ਮਸਾਜ ਕਰਨੀ ਹੈ। ਮਸਾਜ ਕਰਨ ਦੇ ਨਾਲ ਚਿਹਰੇ ਤੋਂ ਝੁਰੜੀਆਂ ਅਤੇ ਦਾਗ ਧੱਬੇ, ਅੱਖਾਂ ਦਾ ਕਾਲਾਪਨ ਦੂਰ ਹੁੰਦਾ ਹੈ। ਇਹ ਸਾਰੇ ਨੁਸਖੇ ਇਸਤੇਮਾਲ ਕਰੋ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਜ਼ਰੂਰ ਦੱਸਣਾ ਜੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।